ਵੀਡੀਓ ਦੇਖਦੇ ਸਾਰਿਆਂ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅਸੀਂ ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰ ਪਰਿਵਾਰ ਵਿੱਚ ਰਾਜੀ ਖੁਸ਼ੀ ਹੋਵੋਗੇ ਤੇ ਖੁਸ਼ੀਆਂ ਖੇੜੇ ਮਾਣਦੇ ਹੋਵੋਗੇ। ਤੇ ਦੋਸਤੋ, ਗਰਮੀ ਬਹੁਤ ਜ਼ਿਆਦੀ ਆ, ਜਿਸ ਤਰ੍ਹਾਂ ਹਰ ਵੀਡੀਓ 'ਚ ਜ਼ਿਕਰ ਕਰੀਦਾ ਵੀ ਟੈਂਪਰੇਚਰ ਬਹੁਤ ਜ਼ਿਆਦਾ, ਖਾਸ ਕਰਕੇ ਅੰਮ੍ਰਿਤਸਰ ਦਾ। ਤੇ ਘਰ ਵਿੱਚ ਜ਼ਿਆਦਾ ਰਹਿਣ ਦੀ ਕੋਸ਼ਿਸ਼ ਕਰੋ, ਬਾਹਰ ਖੁੱਲੇ ਵਿੱਚ ਜੇ ਜ਼ਰੂਰੀ ਕੰਮ ਵਾਸਤੇ ਜਾਓ ਤੇ ਨਹੀਂ ਤੇ ਉਸ ਤਰ੍ਹਾਂ ਬਹੁਤ ਜ਼ਿਆਦਾ ਗਰਮੀ ਆ ਤੇ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਹੈ। ਬਾਹਰਲੀ ਤਾਂ ਤਲੀ ਚੀਜ਼ ਕੋਈ ਖਾਣੀ, ਕੋਈ ਫਾਸਟ ਫੂਡ, ਉਹਨੂੰ ਅਵੋਇਡ ਕਰੋ, ਆਪਣਾ ਸਾਦਾ ਖਾਣਾ ਖਾਓ ਤੇ ਅਰੋਗ ਜੀਵਨ ਜੀਓ। ਗੱਲ ਕਰਦੇ ਆਪਾਂ ਅੱਜ ਦੀ ਵੀਡੀਓ ਦੀ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਦੇ ਇਸ ਤਰ੍ਹਾਂ ਆਪਣੀ ਗਰਮੀ ਬਹੁਤ ਜ਼ਿਆਦੀ ਹੈ ਤੇ ਆਪਣੇ ਬੱਚੇ ਇਸ ਤਰ੍ਹਾਂ ਸੌਫਟ ਡਰਿੰਕ, ਇਸ ਤਰ੍ਹਾਂ ਕੋਲਡ ਡਰਿੰਕ ਹੋ ਗਿਆ, ਫਰੂਟੀ ਹੋ ਗਿਆ, ਕੋਈ ਵੀ ਮਤਲਬ ਬਾਜ਼ਾਰ ਦੇ ਚੀਜ਼ਾਂ ਨੂੰ ਪਹਿਲ ਦਿੰਦੇ ਆ ਵੀ ਅਸੀਂ ਉਹ ਲਿਆ ਕੇ ਪੀਣਾ, ਅਸੀਂ ਆਹ ਲਿਆ ਕੇ ਪੀਣਾ। ਅੱਜ ਆਪਾਂ ਉਸੇ ਚੀਜ਼ ਨੂੰ ਮੱਦੇ ਨਜ਼ਰ ਰੱਖਦੇ ਆਪਾਂ ਘਰ ਵਿੱਚ ਮੈਂਗੋ ਫਰੂਟੀ ਤਿਆਰ ਕਰਾਂਗੇ। ਉਹ ਕਿਵੇਂ ਬਣਦੀ ਆ ਤੇ ਕਿਹੜੇ ਕਿਹੜੇ ਚੀਜ਼ਾਂ ਦੀ ਜ਼ਰੂਰਤ ਆ, ਆਇਓ ਫਿਰ ਦੇਖ ਲੈਂਦੇ ਆ। ਲਿਆ ਜੀ ਦੋ ਪੱਕੇ ਅੰਬ, ਤਕਰੀਬਨ ਵਜਨ ਦੇ ਵਿੱਚ ਸੱਤ ਸੌ ਗ੍ਰਾਮ ਆ, ਤੇ ਇੱਕ ਲਿਆ ਜੀ ਆਪਾਂ ਕੱਚਾ ਅੰਬ। ਇਹਨਾਂ ਤਿੰਨਾਂ ਅੰਬਾਂ ਤੋਂ ਆਪਾਂ ਮੈਂਗੋ ਫਰੂਟੀ ਤਿਆਰ ਕਰਾਂਗੇ ਤਕਰੀਬਨ ਦੋ ਲੀਟਰ। ਤੇ ਆਜੋ ਇਹਨੂੰ ਪਹਿਲਾਂ ਆਪਾਂ ਇਹਨਾਂ ਨੂੰ ਛਿੱਲ ਲੈ ਕੇ ਕੱਟ ਲੈਂਦੇ ਆ। ਅੰਬ ਆਪਾਂ ਦੋਵੇਂ ਛਿੱਲ ਕੇ ਤੇ ਕੱਟ ਲਏ ਆ। ਇਹ ਕੱਚਾ ਅੰਬ ਆ ਤੇ ਇਹ ਪੱਕੇ ਅੰਬ ਦੋ ਜਿਹੜੇ ਲਏ। ਹੁਣ ਆਪਾਂ ਪਹਿਲਾਂ ਗ੍ਰਾਈਂਡ ਕਰਾਂਗੇ। ਇਹ ਥੋੜਾ ਸਖਤ ਹੁੰਦਾ ਅੰਬ, ਇਸ ਕਰਕੇ ਥੋੜਾ ਜਿਹਾ ਪਾਣੀ ਪਾ ਲਾਂਗੇ। ਇਹ ਕੱਚਾ ਆਪਾਂ ਇਹ ਕੱਚਾ ਅੰਬ ਆਪਾਂ ਗ੍ਰਾਈਂਡ ਕਰ ਲਿਆ। ਇਸ ਤਰੀਕੇ ਦੀ ਪਿਊਰੀ ਜਿਹੀ ਬਣਾਉਣੀ ਆ ਤੇ ਇਹਨੂੰ ਆਪਾਂ ਕੱਢ ਲਾਂਗੇ ਬਾਹਰ। ਇਹ ਕਿਸੇ ਖੁੱਲੇ ਭਾਂਡੇ 'ਚ ਆਪਾਂ ਕੱਢ ਲਾਂਗੇ ਇਹਨੂੰ। ਤੇ ਇਸੇ ਜੱਗ 'ਚ ਆਪਾਂ ਇਹ ਦੂਜਾ ਅੰਬ ਵੀ ਆਪਾਂ ਗ੍ਰਾਈਂਡ ਕਰ ਲਾਂਗੇ। ਇਹਦੇ ਵਿੱਚ ਪਾਣੀ ਪਾਉਣ ਦੀ ਲੋੜ ਨਹੀਂ, ਇਹ ਬਹੁਤ ਅੰਬ ਕੂਲਾ ਸੌਫਟ ਇਹਨੇ ਉੱਦਾਂ ਹੀ ਹੋ ਜਾਣਾ। ਇਹ ਵੀ ਅੰਬ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲਿਆ ਤੇ ਇਹਨੂੰ ਵੀ ਇਹਦੇ ਵਿੱਚ ਪਾ ਕੇ ਹੁਣ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦਾਂਗੇ। ਜੇ ਹੋਰ ਪਾਣੀ ਦੀ ਲੋੜ ਪਈ ਤੇ ਹੋਰ ਵੀ ਪਾਣੀ ਪਾਵਾਂਗੇ ਇਹਦੇ ਵਿੱਚ। ਪਹਿਲਾਂ ਫਿਲਹਾਲ ਦੇਖ ਲੈਂਦੇ ਹਾਂ। ਇਹਦੇ ਥੱਲੇ ਆਪਾਂ ਅੱਗ ਬਾਲ ਦਾਂਗੇ ਬਿਲਕੁਲ ਘੱਟ ਗੈਸ ਤੇ। ਅੱਧੀ ਕੌਲੀ ਇਹਦੇ ਵਿੱਚ ਪਾ ਦਾਂਗੇ ਆਪਾਂ ਇਹ ਖੰਡ ਦੀ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਅੱਗ ਤੇ ਪਕਾਉਣਾ ਵਾ ਤੇ ਨਾਲੇ ਤੇ ਇੱਕ ਆਪਣੀ ਖੰਡ ਮੈਲਟ ਇਹਦੇ ਵਿੱਚ ਹੋ ਜਾਊਗੀ ਤੇ ਨਾਲੇ ਤੇ ਨਾਲੇ ਇਹਦਾ ਰੰਗ ਚੇਂਜ ਹੋ ਜਾਊਗਾ, ਉਹ ਨਿਸ਼ਾਨੀ ਹੋਊਗੀ ਵੀ ਇਹਦੇ ਬਿਲਕੁਲ ਪੱਕ ਜਾਣਾ ਅੰਬ ਨੇ।
ਤੇ ਆਪਣੇ ਅੰਬਾਂ ਦੇ ਘੋਲ 'ਚ ਇੱਕ ਉਬਾਲ ਆ ਗਿਆ ਤੇ ਇਹਦਾ ਰੰਗ ਵੀ ਵੇਖੋ ਕਿੰਨਾ ਲਾਈਟ ਹੋ ਗਿਆ, ਬਿਲਕੁਲ ਮੈਂਗੋ ਫਰੂਟੀ ਵਰਗਾ ਹੋ ਗਿਆ। ਇਹਨੂੰ ਠੰਡਾ ਬਿਲਕੁਲ ਕਰਕੇ ਫਿਰ ਆਪਾਂ ਇਹਨੂੰ ਛਾਨਾਂਗੇ, ਤਾਂ ਜੋ ਇਹਦੇ ਵਿੱਚ ਜਿਹੜੀ ਕੋਈ ਗੰਢ ਗੁਠਲੀ ਰਹਿ ਗਈ ਹੋਊਗੀ ਨਾ, ਉਹ ਆਪਾਂ ਛਾਣ ਕੇ ਇਹ ਤੋਂ ਅਲੱਗ ਕਰ ਦਾਂਗੇ। ਚਲੋ ਲਓ ਜੀ, ਆਪਣਾ ਬੈਟਰ ਠੰਡਾ ਹੋ ਗਿਆ, ਇਹਦੀ ਸੰਘਣਾ ਵੀ ਥੋੜ੍ਹਾ ਜਿਹਾ ਹੋ ਗਿਆ। ਹੁਣ ਇਹਨੂੰ ਆਪਾਂ ਛਾਣ ਲੈਂਦੇ ਹਾਂ। ਇਹਨੂੰ ਇਸ ਤਰੀਕੇ ਨਾਲ ਥੋੜ੍ਹਾ ਥੋੜ੍ਹਾ ਕਰਕੇ ਛਾਣ ਲਾਂਗੇ। ਇਹਨੂੰ ਇੱਦਾਂ ਵੀ ਪੀਤਾ ਜਾ ਸਕਦਾ, ਪਰ ਬਿਲਕੁਲ ਬਾਜ਼ਾਰ ਵਰਗਾ ਬਣਾਉਣ ਵਾਸਤੇ ਬਿਲਕੁਲ ਸਮੂਥ ਚਾਹੀਦੀ ਆ, ਮੂੰਹ ਦੇ ਵਿੱਚ ਕੋਈ ਗੰਢ ਨਾ ਆਵੇ, ਕੋਈ ਗੁਠਲੀ ਨਾ ਆਵੇ, ਇਸ ਕਰਕੇ ਆਪਾਂ ਛਾਣ ਲਾਂਗੇ। ਤੇ ਲਓ ਜੀ, ਆਪਾਂ ਸਾਰੀ ਹੌਲੀ ਹੌਲੀ ਕਰਕੇ ਸਾਰੀ ਫਰੂਟੀ ਛਾਣ ਲਈ ਆ। ਤੇ ਆਹ ਵੇਖੋ, ਥੋੜ੍ਹਾ ਥੋੜ੍ਹਾ ਟਾਈਮ ਤੇ ਲੱਗਦਾ, ਪਰ ਚੀਜ਼ ਬਹੁਤ ਵਧੀਆ ਬਣਦੀ ਆ। ਲਓ ਜੀ, ਆਪਣੀ ਫਰੂਟੀ ਬਿਲਕੁਲ ਹੋ ਗਈ ਤਿਆਰ, ਬਿਲਕੁਲ ਬਿਲਕੁਲ ਸੰਘਣੀ ਆ। ਦੇਖੋ, ਜੇ ਜਿਹੋ ਜਿਹੀ ਮਾਰਕੀਟ 'ਚ ਮਿਲਦੀ ਹੁੰਦੀ ਆ, ਬਿਲਕੁਲ ਉਸੇ ਟਾਈਪ ਦੀ ਆ। ਜੇ ਤੁਸੀਂ ਲੌਂਗ ਟਾਈਮ ਚਲਾਉਣਾ ਚਾਹੁੰਦੇ ਜੇ, ਲੰਬਾ ਟਾਈਮ ਰੱਖਣਾ ਚਾਹੁੰਦੇ ਜੇ, ਹੁਣ ਇਸ ਟਾਈਮ ਇਸ ਵਿੱਚ ਇੱਕ ਨਿੰਬੂ ਨਿਚੋੜ ਸਕਦੇ ਜੇ। ਜੇ ਤੁਸੀਂ ਹੁਣੇ ਪੀਣਾ ਚਾਹੁੰਦੇ ਜੇ, ਫਿਰ ਨਿੰਬੂ ਨਿਚੋੜਨ ਦੀ ਕੋਈ ਜ਼ਰੂਰਤ ਨਹੀਂ ਆ। ਤੇ ਸਾਡੇ ਘਰ ਵਿੱਚ ਜਿੰਨੀ ਮਰਜ਼ੀ ਕੁਆਂਟਿਟੀ 'ਚ ਸਮਾਨ ਬਣ ਜੇ, ਜਮ੍ਹਾਂ ਨਹੀਂ ਹੁੰਦਾ, ਇਸ ਕਰਕੇ ਅਸੀਂ ਨਿੰਬੂ ਨਹੀਂ ਪਾ ਰਹੇ। ਜੇ ਤੁਸੀਂ ਸਟੋਰ ਕਰਨਾ ਤੇ ਤੁਸੀਂ ਉਹਦੇ ਵਿੱਚ ਨਿੰਬੂ ਪਾ ਸਕਦੇ ਤਾਂ ਜੋ ਖਰਾਬ ਨਾ ਹੋਵੇ। ਹੁਣ ਇਹਨੂੰ ਆਪਾਂ ਸਰਵ ਕਰਦੇ ਹਾਂ। ਪਾਵਾਂਗੇ ਇਹਦੇ ਵਿੱਚ ਆਪਾਂ ਬਰਫ਼ ਵਿੱਚ ਪਾ ਦਾਂਗੇ ਆਪਾਂ ਜਿਹੜੀ ਘਰ ਦੀ ਆਪਣੇ ਬਣੀ ਹੋਈ ਫਰੂਟੀ। ਰੰਗ ਵੀ ਉਵੇਂ ਦਾ ਹੀ ਬਣਿਆ ਤੇ ਸਵਾਦ ਤੇ ਇੰਨੀ ਜ਼ਿਆਦਾ ਆ ਨਾ, ਬਹੁਤ ਜ਼ਿਆਦਾ ਸਵਾਦ ਆ ਸੀ। ਥੋੜ੍ਹਾ ਜਿਹਾ ਇਹਦਾ ਮੈਂ ਮਿੱਠਾ ਵੇਖ ਲਿਆ ਤੇ ਵੀਡੀਓ 'ਚ ਦੇਖਿਆ ਹੀ ਆ ਵੀ ਮੈਂ ਕਿੰਨੇ ਸਾਫ਼ ਸੁਥਰੇ ਤਰੀਕੇ ਨਾਲ ਬਣਾਈ ਆ, ਤੇ ਫੈਕਟਰੀਆਂ ਦੇ ਵਿੱਚ ਉਨੀ ਸਾਫ਼ ਸੁਥਰੇ ਤਰੀਕੇ ਨਾਲ ਨਹੀਂ ਬਣਦੀ। ਜਿਹੋ ਜਿਹਾ ਅੰਬ ਮਗਰੋਂ ਗੰਦਾ ਚੰਗਾ ਆਉਂਦਾ ਵਾ ਤੇ ਨਾ ਉਹ ਛਿੱਲਦੇ ਹੀ ਆ, ਬਸ ਮਸ਼ੀਨ ਦੇ ਵਿੱਚ ਦਵਾ ਦਵ ਕੁਤਰਨ ਦੀ ਕਰਦੇ ਆ।
ਇਸ ਕਰਕੇ
ਇਸ ਕਰਕੇ ਆਪਣੇ ਬੱਚਿਆਂ ਨੂੰ ਘਰੇ ਬਣਾ ਕੇ ਚੀਜ਼ ਦਿਆ ਕਰੋ, ਤਾਂ ਜੋ ਉਹ ਆਪਣੇ ਗਰਮੀਆਂ ਦੇ ਵਿੱਚ ਘੱਟ ਬਿਮਾਰ ਹੋਣ ਤੇ ਤੁਹਾਡਾ ਪੈਸਾ ਵੀ ਬਚ ਸਕੇ।
ਚਲੋ।
ਤੇ ਲਓ ਜੀ, ਆਪਣੀ ਮੈਂਗੋ ਫਰੂਟੀ ਆਪਾਂ ਘਰ ਵਿੱਚ ਤਿਆਰ ਕਰ ਲਈ ਆ। ਹੁਣ ਆਪਾਂ ਇਹਨੂੰ ਬੱਚਿਆਂ ਨੂੰ ਸਰਵ ਕਰਾਂਗੇ। ਜੇ ਅੱਜ ਦੀ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।